ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ।
ਹਾਂਜੀ ਪ੍ਰਧਾਨ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਰੇ ਹੀ ਅੱਜ ਪ੍ਰੈਸ ਰਾਹੀਂ ਸਾਰੇ ਵੀਰਾਂ ਨੂੰ, ਇਲਾਕਾ ਨਿਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਪ੍ਰੈਸ ਰਾਹੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਅਸੀਂ ਅੱਜ ਗਮਾਡਾ ਦਫ਼ਤਰ ਉੱਚ ਅਧਿਕਾਰੀਆਂ ਨੂੰ, ਕੱਲ੍ਹ ਵੀ ਸਾਡੇ ਕੋਲੇ ਐਸਡੀਓ ਸਾਹਿਬ ਗਏ ਸੀ, ਜੇਈ ਗਏ ਸੀ, ਜਿਹੜੀਆਂ ਫੇਸ 7 ਦੀਆਂ ਲਾਈਟਾਂ ਕੋਲੇ ਸਾਡਾ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਚੱਲ ਰਿਹਾ ਹੈ, ਰਿਜ਼ਰਵੇਸ਼ਨ ਦੇ ਖਿਲਾਫ ਚੱਲ ਰਿਹਾ ਹੈ। ਉਸ ਕਰਕੇ ਅਸੀਂ ਮੰਗ ਰੱਖੀ ਸੀ ਇੱਕ ਵੀ ਜਿਹੜਾ ਉੱਥੇ ਇੱਕ ਮਾਲ ਬਣਨ ਜਾ ਰਿਹਾ, ਮਾਲ ਦੇ ਵਿੱਚ ਦਰਖਤ ਕਾਫੀ, ਜਿਹੜਾ 200-250 ਜਾਂ 300 ਦਰਖਤ ਆ ਰਿਹਾ, ਉਹ ਦਰਖਤਾਂ ਨੂੰ ਬਚਾਉਣ ਲਈ ਅਸੀਂ ਅਲੱਗ-ਅਲੱਗ ਪਹਿਲਾਂ ਮੁੱਖ ਮੰਤਰੀ ਪੰਜਾਬ, ਚੀਫ ਸੈਕਟਰੀ ਪੰਜਾਬ ਤੇ ਅੱਜ ਗ੍ਰੀਨ ਟ੍ਰਿਬਿਊਨਲ ਨੂੰ ਵੀ ਇੱਕ ਆਪਾਂ ਜਿਹੜੀ ਹੈ ਲੈਟਰ ਭੇਜੀ ਸੀ ਦਿੱਲੀ, ਤੇ ਅੱਜ ਉਹ ਮਿਲ ਕੇ ਉਸ ਸਬੰਧ 'ਚ ਅਸੀਂ ਈਓ ਗਮਾਡਾ ਨੂੰ ਇੱਕ ਦਰਖਾਸਤ ਦਿੱਤੀ ਹੈ ਤੇ ਬੇਨਤੀ ਵੀ ਕੀਤੀ ਹੈ ਤੇ ਉਹਨਾਂ ਨੇ ਵੀ ਵਿਸ਼ਵਾਸ ਦਵਾਇਆ ਵੀ ਅਸੀਂ ਕੋਈ ਵੀ ਦਰਖਤ ਅਸੀਂ ਕੱਟਣ ਨਹੀਂ ਦਿਆਂਗੇ। ਸਾਡੀ ਮੰਗ ਸੀ ਵੀ ਦਰਖਤ ਨਾ ਕੱਟਿਆ ਜਾਵੇ, ਜਿਹੜਾ ਵਾਤਾਵਰਨ ਪ੍ਰੇਮੀ ਨੇ ਉਹ ਜਾਗ ਜਾਣ ਮੋਹਾਲੀ 'ਚ, ਤਾਂ ਕਿ ਸਾਨੂੰ ਜਿਹੜੇ ਦਰਖਤ ਹੈਗੇ ਤੇ ਬਹੁਤ ਸਾਰੀ ਜਿਹੜੀ ਆਕਸੀਜਨ ਦੇ ਰਹੇ, ਸਾਡਾ ਬਚਾਉਣ ਦਾ ਕੰਮ ਕਰਦੇ, ਮਨੁੱਖ ਦੇ ਬਚਾਉਣ ਦੀ, ਮਨੁੱਖ ਨੂੰ ਅਤੇ ਰੁੱਖ ਨੂੰ ਬਚਾਇਆ ਜਾਵੇ। ਸਰਕਾਰਾਂ ਦੀ ਬਹੁਤ ਵੱਡੀਆਂ ਐਡਾਂ ਗੀਆਂ। ਉਹਦੇ ਸੰਬੰਧ 'ਚ ਅੱਜ ਈਓ ਨੂੰ ਮਿਲੇ ਸੀ। ਈਓ ਸਾਹਿਬ ਨੇ ਸਾਨੂੰ ਵਿਸ਼ਵਾਸ ਦਵਾਇਆ, ਸਾਰੇ ਵਫਦ ਨੂੰ, ਸਾਰੇ ਮੋਰਚਾ ਦੇ ਆਗੂਆਂ ਨੂੰ, ਸਿੰਘ ਸਾਹਿਬਾਨ ਵੀ ਸਾਡੇ ਕੋਲੇ ਆਏ ਨੇ ਸਿੰਘ ਜਥੇਬੰਦੀਆਂ ਵੱਲੋਂ, ਤੇ ਸਾਰੇ ਹੀ ਸਹਿਯੋਗੀ ਸੱਜਣ ਮਿਲ ਕੇ ਅੱਜ ਉਹਨਾਂ ਨੂੰ ਬੇਨਤੀ ਕਰਕੇ ਆਏ। ਉਹਨਾਂ ਨੇ ਬੇਨਤੀ ਪ੍ਰਵਾਨ ਕਰਦੇ ਸਾਨੂੰ ਵਿਸ਼ਵਾਸ ਦਵਾਇਆ ਵੀ ਕੋਈ ਵੀ ਦਰਖਤ ਜਿਹੜਾ ਹੈ ਬਿਨਾਂ ਕਾਇਦਾ ਕਾਨੂੰਨ ਤੇ ਕੱਟਿਆ ਨਹੀਂ ਜਾਊਗਾ। ਜਿਹੜਾ ਬਰਮ ਤੇ ਖੜ੍ਹੇ ਨੇ, ਫੁੱਟਪਾਥ ਤੇ ਦਰਖਤ ਖੜ੍ਹੇ ਨੇ, ਉਹ ਸਾਰੇ ਛੱਡੇ ਜਾਣਗੇ। ਤਾਂ ਕਿ ਅਸੀਂ ਜੇਕਰ ਇਹ ਦਰਖਤ ਛੱਡ ਦੇਣ ਤਾਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ, ਸ਼ੁਕਰੀਆ। ਨਹੀਂ ਇਹ ਨਾ ਹੋਏ ਈਓ ਸਾਹਿਬ, ਅਸੀਂ ਪ੍ਰਸ਼ਾਸਨ ਦੇ ਖਿਲਾਫ, ਸਰਕਾਰ ਦੇ ਖਿਲਾਫ ਵੱਡਾ ਮੋਰਚਾ ਖੋਲ੍ਹਣਾ ਪਵੇ ਜਾਂ ਅਗਲੇ ਦਿਨਾਂ 'ਚ, ਆਉਣ ਵਾਲੇ ਦਿਨ 'ਚ ਸਾਨੂੰ ਸੜਕਾਂ 'ਤੇ ਬੈਠਣਾ ਪਵੇ ਦਰਖਤਾਂ ਬਚਾਉਣ ਲਈ। ਜੋ ਇੱਥੇ ਦੀ ਪਛਾਣ ਹੈ ਅੰਬ ਸਾਹਿਬ, ਸ੍ਰੀ ਅੰਬ ਸਾਹਿਬ ਗੁਰਦੁਆਰੇ ਦੀ, ਤਾਂ ਅੰਬਾਂ ਕਰਕੇ, ਦਰਖਤਾਂ ਕਰਕੇ ਸਾਡਾ ਬਹੁਤ ਬੜੇ ਜਿਹੜੇ ਦਰਖਤ ਹੁੰਦੇ ਸੀ, ਉਹਨਾਂ ਨੂੰ ਵੱਢ ਕੱਟ ਕੇ ਅੱਜ ਮਾਲ ਬਣਾਏ ਜਾਂਦੇ ਆ। ਉਹਨਾਂ ਵਾਸਤੇ ਬੇਨਤੀ ਸਾਰੇ ਕਰਕੇ ਆਏ ਆ ਤੇ ਪੁੱਡਾ ਦੇ ਤੇ ਈਓ ਨੇ ਆਪਾਂ ਨੂੰ ਵਿਸ਼ਵਾਸ ਦਵਾਇਆ ਵੀ ਹਾਂਜੀ, ਜਿਹੜੇ ਦਰਖਤ ਨਹੀਂ ਕੱਟੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਗੁਰਮੁਖੋ ਅੱਜ ਵੀ ਮੋਰਚਾ ਲੱਗਾ ਹੋਇਆ ਹੈ, ਇਸ ਮੋਰਚੇ ਤੇ ਆ ਜਿਹੜੇ ਰੁੱਖ ਹਨ ਬੇਕੀਮਤੀ, ਜਿਨ੍ਹਾਂ ਦੀ ਕੋਈ ਕੀਮਤ ਨਹੀਂ, ਇਹ ਰੁੱਖ ਅੱਜ ਪੱਟਣ ਵੱਲੀ ਕੰਪਨੀਆਂ ਨੇ, ਸਰਕਾਰਾਂ ਨੇ ਧਿਆਨ ਦਿੱਤਾ। ਜਿਹੜੇ ਲੋਕ ਸਾਨੂੰ ਪਹਿਲਾਂ ਦੱਸਦੇ ਸੀ ਸਾਫ਼ ਸੁਥਰਾ ਵਾਤਾਵਰਨ ਸ਼ਹਿਰਾਂ ਦਾ, ਪਿੰਡਾਂ ਦਾ ਰਹਿਣਾ ਚਾਹੀਦਾ, ਅੱਜ ਇਸੇ ਹੀ ਚੰਡੀਗੜ੍ਹ ਦੇ ਵਿੱਚ, ਇਹ ਮੋਹਾਲੀ ਦੀ ਧਰਤੀ ਤੇ ਬੜੇ ਬੜੇ ਬੁੱਧੀਵਾਨ ਜੀਵ ਹੈ, ਬੜੇ ਬੜੇ ਪੜ੍ਹੇ ਲਿਖੇ ਹਨ, ਅੱਜ ਅਸੀਂ ਕੁਝ ਦਿਨਾਂ ਤੋਂ ਉਡੀਕ ਕਰਦੇ ਹਾਂ, ਜਿਹੜੇ ਆਂਹਦੇ ਅਸੀਂ ਸਮਾਜ ਸੇਵੀ ਲੋਕ ਅਤੇ ਰੁੱਖਾਂ ਦੇ ਤੇ ਮਨੁੱਖਾਂ ਦੇ ਭਲੇ ਵਾਸਤੇ ਤੁਰੇ ਹੋਏ ਹਨ। ਗੁਰਮੁਖੋ, ਇਹ ਜਿਹੜੇ ਰੁੱਖ ਅੰਬ ਹਨ, ਅੱਜ ਗੁਰਦੁਆਰਾ ਅੰਬ ਸਾਹਿਬ, ਇਹ ਇਤਿਹਾਸਕ ਅੰਬ ਹਨ। ਇਹਨਾਂ ਅੰਬਾਂ ਦੀ ਜੇ ਇਤਿਹਾਸ ਮਿਟਾਉਂਦੇ ਪਏ ਹੋ ਤੇ ਗੁਰਮੁਖੋ, ਜਿਹੜੇ ਮਿਟਾਉਣ ਵਾਲੇ ਆ, ਉਹਨਾਂ ਦਾ ਇਹ ਗੁਰਮੁਖੋ ਧਰਤੀ ਦੇ ਉੱਤੋਂ ਆਪਣਾ ਇਤਿਹਾਸ ਮਿਟ ਜਾਂਦਾ। ਜਿਹੜੇ ਮਨੁੱਖਾਂ ਦੇ ਉੱਤੇ, ਗਰੀਬਾਂ ਦੇ ਉੱਤੇ ਅਤਿਆਚਾਰ ਕਰਦੇ ਹਨ, ਉਹ ਸਦਾ ਨਹੀਂ ਰਹੇ। ਤੇ ਅੱਜ ਵੀ ਅਸੀਂ ਬੇਨਤੀ ਕਰਦੇ ਆ, ਜਿੰਨੇ ਵੀ ਸਾਰੇ ਮਨੁੱਖ ਹਨ ਅਤੇ ਉਹ ਜਥੇਬੰਦੀਆਂ ਹਨ, ਉਹ ਜੁੜ ਕੇ ਧਿਆਨ ਦੇਣ, ਇਹ ਸਾਡੇ ਅੰਬ ਨਹੀਂ ਪੱਟੇ ਜਾਣੇ ਚਾਹੀਦੇ। ਗੁਰਮੁਖੋ, ਇੰਨਾ ਕੁਝ ਕਹਿੰਦੇ ਹੀ ਖਿਮਾ ਦੇ ਜਾਚਕ ਆਂ। ਬੁਲਾਓ ਫਤਿਹ, ਪਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਫਦ ਤੁਹਾਨੂੰ ਮਿਲਿਆ ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਇਹ ਜੀ ਸਾਡੀਆਂ ਜਿਹੜੀਆਂ ਇੱਥੇ ਦੋ ਸਾਈਟਸ ਆਕਸ਼ਨ ਤੋਂ ਬਾਅਦ ਜਿਹੜਾ ਹੈਗਾ ਕੰਪਨੀ ਵੱਲੋਂ ਕੰਮ ਕੀਤਾ ਜਾ ਰਿਹਾ, ਉਹਦੇ ਰਿਗਾਰਡਿੰਗ ਸਾਡੇ ਜਿਹੜੇ ਕੁਝ ਸਮਾਜ ਸੇਵੀ, ਉਹਨਾਂ ਵੱਲੋਂ ਜਿਹੜੀ ਇਹ ਰਿਪਰੈਜ਼ੈਂਟੇਸ਼ਨ ਦਿੱਤੀ ਗਈ ਹੈ ਰਿਗਾਰਡਿੰਗ ਕਟਿੰਗ ਆਫ ਟਰੀਜ਼, ਉਹ ਮੈਂ ਅਸ਼ੋਰ ਕਰਦਾ ਕਿ ਪ੍ਰੋਪਰ ਪ੍ਰੋਸੀਜਰ ਔਰ ਪ੍ਰੋਪਰ ਜਿਹੜਾ ਹੈਗਾ ਐਜ਼ ਪਰ ਲਾਅ ਜੋ ਵੀ ਲੇਡ ਡਾਊਨ ਹੈ, ਉਹ ਤੋਂ ਬਿਨਾਂ ਕੋਈ ਵੀ ਜਿਹੜੀ ਹੈ ਕਾਰਵਾਈ ਨਹੀਂ ਕੀਤੀ ਜਾਊਗੀ, ਨਾ ਕਿਸੇ ਹੋਰ ਨੂੰ ਕਰਨ ਦਿੱਤੀ ਜਾਊਗੀ। ਜੋ ਵੀ ਕਾਰਵਾਈ ਹੋਏਗੀ, ਉਹ ਐਜ਼ ਪਰ ਲਾਅ ਜੋ ਪ੍ਰੋਸੀਜਰ ਹੈ, ਉਹ ਤੋਂ ਬਾਅਦ ਹੀ ਅਗਲੀ ਕਾਰਵਾਈ ਕੀਤੀ ਜਾਊਗੀ।
ਠੀਕ, thank you sir.
ਚਲੋ ਧੰਨਵਾਦ, ਸਾਰੇ ਵੀਰਾਂ ਨੇ ਆ ਗਏ। ਤੇ ਹੁਣ 2 ਮਿੰਟ ਲਈ ਉਹੀ ਜਿਹੜੀ ਪਹਿਲਾਂ ਨਾਅਰੇਬਾਜ਼ੀ ਕੀਤੀ, ਸਿਰਫ ਨਾਅਰੇਬਾਜ਼ੀ, ਬਾਕੀ ਬੋਲਣ ਵਾਲਾ ਹੋ ਗਈ ਬਾਬਾ ਜੀ ਦੀ ਆ ਵੀਡੀਓ, ਜੋ ਬਾਬਾ ਜੀ ਦਾ ਕਹਿਣਾ ਸੀ ਰੁੱਖਾਂ ਬਾਰੇ ਕਰਤਾ। ਤੇ ਉਹੀ ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ, ਉੱਚਾ ਉੱਚਾ ਬੋਲੋ, ਪੰਜਾਬ ਸਰਕਾਰ, ਪੰਜਾਬ ਸਰਕਾਰ, ਵਣ ਵਿਭਾਗ, ਵਣ ਵਿਭਾਗ, ਵਣ ਵਿਭਾਗ, ਵਣ ਵਿਭਾਗ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਚਲੋ ਆਓ ਜੀ, ਸਾਰੇ ਲੰਗਰ ਛਕੋ ਵੀਰੋ। ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਵਣ ਵਿਭਾਗ, ਵਣ ਵਿਭਾਗ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਵਣ ਵਿਭਾਗ, ਵਣ ਵਿਭਾਗ, ਵਣ ਵਿਭਾਗ।
ਸਾਥੀਓ, ਜਰਾ ਕੁ ਜ਼ੋਰ ਦੇ ਨਾਅਰੇ ਲਾਉਣੇ ਆ ਵੀ ਆਹ ਲਾਗੇ ਸ਼ੀਸ਼ੇ ਵਾਲਾ ਦਫ਼ਤਰ ਆ ਵਣ ਵਿਭਾਗ ਦਾ, ਸਾਡੀ ਆਵਾਜ਼ ਉੱਥੋਂ ਤੱਕ ਪਹੁੰਚ ਜਾਏ। ਮੈਂ ਮੁਰਦਾਬਾਦ ਇੱਕ ਵਾਰੀ ਕਹਾਂਗਾ, ਤੁਸੀਂ ਅੱਗੇ ਦੋ ਵਾਰੀ ਕਹਿਣਾ ਮੁਰਦਾਬਾਦ, ਮੁਰਦਾਬਾਦ। ਆਵਾਜ਼ ਇੰਨੀ ਕੁ ਆ ਵੀ ਆਹ ਵਣ ਵਿਭਾਗ ਦੇ ਦਫ਼ਤਰ ਤੱਕ ਸਾਡੀ ਆਵਾਜ਼ ਪਹੁੰਚੇ। ਵਣ ਵਿਭਾਗ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਵਣ ਵਿਭਾਗ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਵਣ ਵਿਭਾਗ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਬਾਬਾ ਜੀ, ਹੁਣ 2 ਮਿੰਟ ਲਈ ਦਰਖਤ।